ਵੀ ਇੱਕ ਪਰਵਾਸੀ ਦੀ ਗਲਤੀ ਨਾਲ ਆਪਾਂ ਸਾਰੇ ਪ੍ਰਵਾਸੀਆਂ ਨੂੰ ਸਜ਼ਾ ਕਿਵੇਂ ਦੇ ਸਕਦੇ ਹਾਂ? ਆਹ ਜਿਹੜੀ ਅੱਗ ਹੈਗੀ ਆ, ਹੁਣ ਬੁਝਣ ਦਾ ਨਾਂ ਨਹੀਂ ਲੈ ਰਹੀ ਕਿਨਾ। ਤੇ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜੇ ਲੜਾਈ ਲੜਨੀ ਆ, ਬੁੱਢੇ ਨਾਲੇ ਦੀ ਲੜੋ। ਲੱਖੇ ਸਿਧਾਣੇ ਉਹਨਾਂ ਤੇ ਬੁੱਢੇ ਨਾਲੇ ਦੀ ਲੜਾਈ ਤਾਂ ਹਾਰ ਗਏ, ਉੱਥੇ ਤਾਂ ਬੋਲ ਨਹੀਂ ਹੁੰਦਾ। ਕਹਿੰਦੇ ਹੁਣ punjab ਵਿੱਚ ਪ੍ਰਵਾਸੀਆਂ ਨਾਲ ਪੰਗਾ ਲੈ ਲਈ ਕਰਾਂ। ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਹਿਲਾਂ ਤਾਂ ਮੈਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਆ, ਕਿਉਂਕਿ ਜਿਹੜਾ 3 ਸਾਲ ਦਾ ਬੱਚਾ ਜਿਹੜਾ ਹੈਗਾ ਵਾ, ਉਹ ਮਾਰਿਆ ਗਿਆ ਵਾ, ਬਹੁਤ ਬੇਰਹਿਮੀ ਨਾਲ ਮਾਰਿਆ ਗਿਆ ਵਾ। ਅਸੀਂ ਉਹਦੀ ਸਖਤ ਨਿੰਦਿਆ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਬੰਦੇ ਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਪਰ ਮੈਂ ਆਹ ਵੀ ਗੱਲ ਦੱਸਣਾ ਚਾਹੁੰਦਾ ਵਾਂ ਵੀ ਇੱਕ ਪਰਵਾਸੀ ਦੀ ਗਲਤੀ ਨਾਲ ਆਪਾਂ ਸਾਰੇ ਪ੍ਰਵਾਸੀਆਂ ਨੂੰ ਸਜ਼ਾ ਕਿਵੇਂ ਦੇ ਸਕਦੇ ਹਾਂ? ਵੀਰ ਜੀ, ਕੋਈ ਦੇ ਸਕਦੇ ਆ? ਸਾਰੇ ਪ੍ਰਵਾਸੀ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਇੱਥੇ ਚੰਗੇ ਬੰਦੇ ਵੀ ਹੈਗੇ ਆ, ਪੰਜਾਬੀ ਚੰਗੇ ਵੀ ਹੈਗੇ ਆ। ਹੁਣ ਸਾਡੇ ਲੱਖੇ ਸਿਧਾਣੇ ਉਹਨਾਂ ਨੇ ਅੱਗ ਲਾਈ ਹੋਈ ਸੀਗੀ, ਜਿਹੜੀ ਕਿ ਗੈਂਗਸਟਰਵਾਦ ਤੋਂ ਵੱਧ ਖਤਰਨਾਕ ਹੈਗੀ ਆ ਆਹ ਲਹਿਰ, ਕਿਉਂਕਿ ਪਹਿਲਾਂ ਵੀ 84 ਦੇ ਵਿੱਚ ਸਾਡੇ ਸਿੱਖਾਂ ਨੂੰ ਮਾਰਿਆ ਗਿਆ, ਹਿੰਦੂਆਂ ਨੇ ਸਿੱਖਾਂ ਨੂੰ ਬਚਾਇਆ ਤੇ ਸਿੱਖਾਂ ਨੂੰ ਹਿੰਦੂਆਂ ਨੇ ਵੀ ਬਚਾਇਆ, ਸਰਦਾਰ ਫੂਲਕਾ ਜੀ ਦੱਸਦੇ ਹੁੰਦੇ ਆ। ਪਰ ਆਹ ਜਿਹੜੀ ਅੱਗ ਹੈਗੀ ਆ, ਹੁਣ ਬੁਝਣ ਦਾ ਨਾਂ ਨਹੀਂ ਲੈ ਰਹੀ ਕਿਨਾ। ਤੇ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜੇ ਲੜਾਈ ਲੜਨੀ ਆ, ਬੁੱਢੇ ਨਾਲੇ ਦੀ ਲੜੋ ਕਰਾ। ਲੱਖੇ ਸਿਧਾਣੇ ਉਹਨਾਂ ਤੇ ਬੁੱਢੇ ਨਾਲੇ ਦੀ ਲੜਾਈ ਤਾਂ ਹਾਰ ਗਏ, ਉੱਥੇ ਤਾਂ ਬੋਲ ਨਹੀਂ ਹੁੰਦਾ। ਕਹਿੰਦੇ ਹੁਣ punjab ਵਿੱਚ ਪ੍ਰਵਾਸੀਆਂ ਨਾਲ ਪੰਗਾ ਲੈ ਲਈ ਕਰਾਂ। ਆਹ ਚਿੱਟਾ ਨਸ਼ਾ ਕਿੰਨਾ ਹੋਈ ਜਾਂਦਾ ਵਾ। ਜਿਹੜੇ ਪਿੰਡਾਂ ਦੇ ਵਿੱਚ ਮਤੇ ਪੈਂਦੇ ਆ, ਉਹੀ ਜਿਨ੍ਹਾਂ ਨੇ ਮਤੇ ਪਾਏ ਆ, ਉਹੀ ਪ੍ਰਵਾਸੀਆਂ ਨੂੰ ਰੱਖਦੇ ਹੁੰਦੇ ਆ। ਪ੍ਰਵਾਸੀ ਮੈਨੂੰ ਤਾਂ ਲਫ਼ਜ਼ ਨਹੀਂ ਸਮਝ ਆਉਂਦਾ ਵੀ ਪ੍ਰਵਾਸੀ ਕੀ ਆ।
ਨੀਟੂ ਜੀ,
ਟੀਟੂ ਬਾਣੀਆ, ਮੈਂ ਵੀ ਪ੍ਰਵਾਸੀ ਆ ਬਾਈ ਜੀ, ਮੈਂ ਹਰਿਆਣੇ ਦਾ ਵਾਂ।
ਨੀਟੂ ਜੀ, ਜੋ punjab ਦੇ ਵਿੱਚ ਹੋ ਰਿਹਾ, ਜੋ ਬੱਚੇ ਨਾਲ ਹੋਇਆ, ਉਹ ਗਲਤ ਨਹੀਂ?
ਬਿਲਕੁਲ ਗਲਤ ਹੈ ਜੀ, ਮੈਂ ਤੁਹਾਡੇ ਪਹਿਲਾਂ ਹੀ ਦੱਸਤਾ ਵਾ, ਉਹ ਗਲਤ ਆ। ਉਹਦੀ ਸਜ਼ਾ ਜਿਹਨੇ ਕੰਮ ਕੀਤਾ ਉਹਨੂੰ ਦਿੱਤੀ ਜਾਵੇ, ਹਰੇਕ ਪ੍ਰਵਾਸੀ ਨੂੰ ਨਹੀਂ ਦਿੱਤੀ ਜਾਣੀ ਚਾਹੀਦੀ ਕਿਰਾ। ਲੇਕਿਨ ਸਾਡੇ ਤਾਂ ਇੱਥੇ ਹੁਣ ਆਪਾਂ ਦੇਖੀ ਜਾਵੇ ਤਾਂ ਡੀਜੀਪੀ ਵੀ ਬਾਹਰਲੇ ਸਟੇਟ ਤੋਂ ਆ, ਡੀਜੀਪੀ ਸਾਹਿਬ ਵੀ ਜੇ ਦੇਖਿਆ ਜਾਵੇ ਤਾਂ ਆਪਣੇ ਆਹ ਹਿਮਾਂਸ਼ੂ ਜੈਨ ਡੀਸੀ ਆ, ਆਹ ਵੀ ਫਿਰ ਬਾਹਰਲੀ ਸਟੇਟ ਤੋਂ ਆ, ਆਹ ਵੀ ਆਪਾਂ ਕੀ ਨਾਂ ਆ, ਪ੍ਰਵਾਸੀ ਆ।
ਜਿਹੜੇ ਜਿਹੜੇ ਜਿਹੜੇ
ਮੈਂ ਹਰਿਆਣੇ ਤੋਂ ਆ, ਮੇਰਾ ਜਨਮ punjab ਦੇ ਵਿੱਚ ਹੋਇਆ, ਮੈਂ ਵੀ ਪ੍ਰਵਾਸੀ ਆ। ਸਾਨੂੰ ਮੁੱਦਿਆਂ ਦੀ ਲੜਾਈ ਲੜਨੀ ਚਾਹੀਦੀ ਆ, ਨਾ ਕਿ ਐਵੇਂ ਨਹੀਂ ਵੀ ਕੋਈ ਰੋਜੀ ਤੇ ਲੱਤ ਮਾਰ ਕੇ ਕਰਾਂ ਤੇ ਵੀ ਆਪਾਂ ਭਜਾਈ ਜਾਈ ਕਰਾਂ।
ਜਿਹੜੇ ਲੋਕ punjab ਦੇ ਵਿੱਚ ਹੁੱਲੜਬਾਜ਼ੀ ਕਰਦੇ ਨੇ, ਪੰਜਾਬੀ ਸ਼ਰਾਬਾਂ ਪੀ ਕੇ ਪੰਜਾਬੀਆਂ ਨੂੰ ਗਾਲਾਂ ਕੱਢਦੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਹਾਂ, ਦੇਖੋ ਜੀ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਹੂੰ
ਜਿਹੜੇ ਪੰਜਾਬੀ ਕਰਦੇ ਆ ਉਹਨਾਂ ਤੇ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਆ। ਕਾਨੂੰਨ ਸਾਰਾ ਬਰਾਬਰ ਹੋਣਾ ਚਾਹੀਦਾ।
ਹੂੰ ਹੂੰ
ਇਹ ਪ੍ਰਵਾਸੀ ਬਗੈਰ ਸਰਦਾ ਨਹੀਂ ਆ। ਆਹ ਬੈਂਸ ਦੇ ਤੁਸੀਂ ਕਾਰਖਾਨੇ ਚਲੇ ਜਾਓ, ਸਾਰੇ ਪ੍ਰਵਾਸੀ ਆ।
ਹੂੰ ਹੂੰ
ਲੀਡਰਾਂ ਦੇ ਘਰਾਂ 'ਚ ਚਲੇ ਜਾਓ, ਸਾਰੇ ਨੇਪਾਲੀ ਰੋਟੀ ਬਣਾਉਂਦੇ ਆ ਜੀ ਕਿਰਾ, ਨਹੀਂ ਪੰਜਾਬੀ ਬਣਾਉਂਦੇ, ਲੋੜ ਆ ਉਹਨਾਂ ਦੀ ਕਿਰਾ।
ਹੂੰ
ਕਣਕ ਦਾ ਸੀਜ਼ਨ ਪ੍ਰਵਾਸੀ ਲਾਉਂਦੇ ਆ, ਝੋਨੇ ਦਾ ਸੀਜ਼ਨ ਪ੍ਰਵਾਸੀ ਲਾਉਂਦੇ ਆ, ਕਿਸਾਨਾਂ ਦੇ ਆ ਜਿਹੜੇ ਖੇਤ ਹੈਗੇ ਆ ਉਹ ਪੱਠੇ ਪ੍ਰਵਾਸੀ ਵੱਢਦੇ ਆ, ਪੰਜਾਬੀ ਨਹੀਂ ਕੰਮ ਕਰਦੇ ਕਰ। ਇਹਨਾਂ ਦੀ ਬਦੌਲਤ ਲੱਖੇ ਸਿਧਾਣੇ ਉਹਨਾਂ ਦੀ ਜਿਹੜੀ ਅੱਗ ਲਾਈ ਆ, ਇਹਨਾਂ ਦੀ ਬਦੌਲਤ ਸਾਡੇ ਪੰਜਾਬੀ ਜਿਹੜੇ ਹੈਗੇ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਰਹਿੰਦੇ, ਉਹ ਵੀ ਪਰੇਸ਼ਾਨ ਨੇ, ਕਿਉਂਕਿ ਉਹਨਾਂ ਨੂੰ ਵੀ ਲੋਕੀ ਪ੍ਰਵਾਸੀ ਕਹਿਣ ਲੱਗ ਗਏ ਆ।
ਪ੍ਰਵਾਸੀ
ਉੱਥੇ ਵੀ ਮੁੱਦੇ ਉੱਠਣ ਲੱਗ ਗਏ, ਪ੍ਰਵਾਸੀ ਭਜਵਾਓ, ਪ੍ਰਵਾਸੀ ਭਜਵਾਓ।
ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਲੋਕ ਮੁੱਦੇ ਲੜਾਈ ਲੜੋ, ਇੱਥੇ ਬਹੁਤ ਮੁੱਦੇ ਲੜਨ ਵਾਸਤੇ ਆ ਕਰਾਂ, ਤੇ ਉਹਨਾਂ ਤੋਂ ਮੂੰਹ ਨਾ ਮੋੜੋ ਕਰਾਂ। ਤੇ ਐਵੇਂ ਨਹੀਂ ਹਰੇਕ ਬੰਦਾ ਇੱਥੇ ਆ ਸਕਦਾ। ਕੋਈ ਸਾਡਾ ਇੱਕ ਕਹੀ ਜਾਂਦੇ ਆ ਵੀ 25-25 ਲੱਖ ਲਾ ਕੇ ਆ ਰਹੇ ਆ, ਜਿਹੜੇ ਨੇਪਾਲ ਆ, ਯੂਪੀ ਆ, ਆਹ ਸਾਡੇ ਭਾਰਤ ਦੇ ਲੋਕ ਆ, ਆ 25-25 ਲੱਖ ਦੇ ਕੇ ਥੋੜ੍ਹੀ ਆਉਣਗੇ ਕਰਾਂ, ਭਾਰਤ ਦੇ ਹੀ ਬੰਦੇ ਆ। ਆਹ ਤਾਂ ਇੱਕ ਦੂਜੇ ਦੀ ਸਟੇਟਾਂ ਨਾਲ ਨਫ਼ਰਤ ਪੈਦਾ ਹੋ ਰਹੀ ਹੈ। ਯੂਪੀ ਬਿਹਾਰ ਦੇ ਵਿੱਚ ਤੁਸੀਂ ਦੇਖੋ ਪੰਜਾਬੀ ਕਿੰਨੇ ਵੱਸਦੇ ਆ ਕਰਾਂ, ਉੱਥੇ ਵੀ ਉਹਨਾਂ ਨੂੰ ਦਿੱਕਤ ਆਊਗੀ ਕਰਾਂ, ਜਿੱਥੇ ਆਪਾਂ ਇਹਨਾਂ ਨੂੰ ਦਿੱਕਤ ਕਰਾਂਗੇ ਕਰਾਂ। ਹੁਣ ਸਾਡੇ ਹੜ੍ਹਾਂ ਦਾ ਦੌਰ ਆਇਆ, ਸਾਰਿਆਂ ਨੇ ਮਦਦ ਕੀਤੀ ਆ ਬਾਈ ਜੀ, ਕਿਸੇ ਨੇ ਘੱਟ ਕਰ ਲਈ, ਕਿਸੇ ਨੇ ਵੱਧ ਕਰ ਲਈ, ਕਿਸੇ ਨੇ ਪੈਸੇ ਵੱਲੋਂ ਕਰ ਲਈ, ਕਿਸੇ ਨੇ ਸੇਵਾ ਤਨੋਂ ਕਰ ਲਈ, ਹਰੇਕ ਨੇ ਸੇਵਾ ਕੀਤੀ ਆ। ਦਿੱਲੀ ਤੋਂ ਵੀ ਬੰਦੇ ਆਏ ਆ ਇੱਥੇ ਫੰਡ ਦੇਣ ਵਾਸਤੇ, ਸਾਰੇ ਆਏ ਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆ। ਪਰ ਆ ਜਾਤਾਂ ਪਾਤਾਂ ਨਾਲ ਅੱਜ ਕੱਲ੍ਹ ਹੁੰਦਾ ਕੀ ਆ।
ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਵੀ ਅਗਰ ਕੋਈ ਵਿਰੋਧ ਕਰੋਗੇ ਤਾਂ ਕਾਰਵਾਈ ਕੀਤੀ ਜਾਊਗੀ।
ਹਾਂ, ਵੈਰੀ ਗੁੱਡ ਜੀ, ਬਹੁਤ ਵਧੀਆ ਬਿਆਨ ਆ, ਤੇ ਡੀਸੀ ਸਾਹਿਬ ਦਾ ਵੀ ਬਹੁਤ ਵਧੀਆ ਬਿਆਨ ਆਇਆ ਵਾ ਕਰਾ। ਬਾਕੀ ਨਾ ਜਦੋਂ ਰੋਡ ਤੇ ਅਸੀਂ ਜਾਂਦੇ ਆ ਉਦੋਂ ਐਕਸੀਡੈਂਟ ਹੋ ਜਾਂਦਾ ਵਾ, ਐਕਸੀਡੈਂਟ ਤਾਂ ਵੈਸੇ ਹੋ ਜਾਂਦਾ, ਜਦੋਂ ਬਾਹਰ ਦੋਨੇ ਜਣੇ ਨਿਕਲਦੇ ਆ ਹੱਥਾਪਾਈ ਹੋ ਜਾਂਦੀ ਆ, ਉਹ ਮੁੱਦਾ ਬਣ ਜਾਂਦਾ ਵਾ ਵੀ ਹਿੰਦੂ ਨੇ ਸਿੱਖ ਕੁੱਟਿਆ ਜਾਂ ਸਿੱਖ ਨੇ ਹਿੰਦੂ ਕੁੱਟਿਆ।
ਨੀਟੂ ਜੀ,
ਉਹ ਲੜਾਈ ਤਾਂ ਜਿਹੜੀ ਟੱਕਰ ਹੁੰਦੀ ਹੈ, ਐਕਸੀਡੈਂਟ ਹੁੰਦਾ, ਉਹ ਤਾਂ ਹੋਇਆ ਹੁੰਦਾ ਆਮ। ਇਸ ਕਰਕੇ ਹਿੰਦੂ, ਮੁਸਲਿਮ, ਸਿੱਖ, ਈਸਾਈ ਆ ਪ੍ਰਵਾਸੀ ਇੱਕ ਨਵੇਂ ਆ ਗਏ ਨਾ, ਤੇ ਇਹਨਾਂ ਦੀ ਲੜਾਈ ਛੱਡ ਕੇ ਸਾਨੂੰ ਇਨਸਾਨ ਬਣਨਾ ਚਾਹੀਦਾ ਵਾ।
ਨੀਟੂ ਜੀ, ਇੱਕ ਨਾ ਮੁੱਦਾ ਹੋਇਆ ਸੀਗਾ ਕੈਨੇਡਾ ਦੇ ਵਿੱਚ, ਉਹਦੇ ਵਿੱਚ ਜਦੋਂ ਇੱਕ ਸਿੱਖ ਵਿਅਕਤੀ ਨੇ ਟਰਾਲਾ ਮੋੜਨ ਲੱਗੇ ਗਲਤੀ ਕੀਤੀ ਤਾਂ ਉੱਥੋਂ ਦੇ ਆਪਣਾ ਟਰੰਪ ਨੇ ਸਾਰੇ ਆਪਣੇ ਪੰਜਾਬੀਆਂ ਦਾ ਜਿਹੜਾ ਵੀਜ਼ਾ ਵਾ ਉਹ ਕੈਂਸਲ ਕਰਤਾ ਸੀਗਾ ਵੀ ਡਰਾਈਵਰ ਆ ਜਿਹੜੇ ਇੱਥੇ ਨਾ ਆਉਣ।
ਨਹੀਂ ਜੀ ਨਹੀਂ, ਦੇਖੋ ਜੀ ਮੇਰੀ ਗੱਲ ਸੁਣੋ ਧਿਆਨ ਨਾਲ, ਉਸਨੇ ਕੀਤੀ ਆ ਜੋ ਕੀਤਾ ਵਾ ਕਰਾ, ਤੇ ਉਹਨੂੰ ਉਹਦੀ ਸਜ਼ਾ ਮਿਲੀ ਆ ਜੀ। ਗੱਲ ਸੁਣੋ ਧਿਆਨ ਨਾਲ, ਜੇ ਹੁਣ ਆਪਾਂ ਕਹੀਏ ਵੀ ਆਪਣੇ ਅਮਰੀਕਾ ਦੇ ਵਿੱਚੋਂ ਪ੍ਰਵਾਸੀ ਇੱਥੇ ਸਾਰੇ ਆ ਗਏ ਆ, ਕੋਈ ਕੈਂਸਲ ਕੁੰਸਲ ਨਹੀਂ ਆ, ਤਾਂ ਜਿਹੜੇ ਬਿਆਨ ਹੈਗੇ ਆ ਐਵੇਂ ਝੂਠੇ ਬਿਆਨ, ਕੋਈ ਇੱਥੇ ਨਹੀਂ ਆਇਆ ਕਰਾ। ਦੱਸੋ ਕਿਹੜਾ ਆਇਆ ਵਾ? ਆਹ ਤਾਂ ਐਵੇਂ ਆ ਜੀ ਵੀ ਇੱਕ ਤਾਂ ਆਪਾਂ ਮਤਲਬ ਤਾਂ ਇੱਕ ਗਲਤੀ ਕਰੇ ਤਾਂ ਸਾਰੇ ਬਾਹਰ ਕੱਢ ਦਿਓ, ਆ ਕਾਨੂੰਨ ਬਣਾ ਦਿਓ ਫਿਰ ਜੀ ਕਰਾ, ਫਿਰ ਤਾਂ ਪੰਜਾਬੀ ਵੀ ਆਪਣੇ ਤੋਂ ਪੰਜਾਬੀ ਤੋਂ ਵੀ ਗਲਤੀ ਹੁੰਦੀ ਹੈ ਕਰਾ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਵਾ ਵੀ ਮੈਨੂੰ ਗਾਲਾਂ ਕੱਢ ਲਓ ਤੁਸੀਂ ਚਾਹੇ ਰੱਜ ਕੇ, ਕਿਉਂਕਿ ਪਹਿਲਾਂ ਵੀ ਕਮੈਂਟਾਂ ਦੇ ਵਿੱਚ ਤੁਸੀਂ ਮੈਨੂੰ ਗਾਲਾਂ ਕੱਢਦੇ ਹੋ, ਕਿਉਂਕਿ ਜਿਹੜਾ ਸੱਚੀ ਗੱਲ ਕਰਦਾ ਵਾ ਉਹਨੂੰ ਗਾਲਾਂ ਹੀ ਪੈਂਦੀਆਂ ਨੇ। ਮੈਨੂੰ ਰੱਜ ਕੇ ਗਾਲਾਂ ਕੱਢ ਲਓ, ਪਰ ਗੈਂਗਸਟਰਵਾਦ ਆਹ ਇੱਕ ਗੈਂਗਸਟਰਵਾਦ ਹੀ ਤੁਸੀਂ ਪੈਦਾ ਕਰ ਰਹੇ ਹੋ। ਜੇ ਲੜਾਈ ਝਗੜੇ ਆ ਪਿੰਡਾਂ ਦੇ ਵਿੱਚ, ਲੜਾਈ ਝਗੜੇ ਹੋਣ ਲੱਗੇ, ਪੰਜਾਬੀ ਪੰਜਾਬੀ ਦੇ ਨਾਲ ਲੜਨ ਲੱਗੇ, ਇੱਕ ਕਹਿੰਦਾ ਪ੍ਰਵਾਸੀ ਰੱਖਣਾ ਵਾ, ਇੱਕ ਕਹਿੰਦਾ ਨਹੀਂ ਰੱਖਣਾ, ਸਾਡੇ ਦਿਲਾਂ ਦੇ ਵਿੱਚ ਯਾਨੀ ਹੋਣ ਲੱਗ ਗਿਆ, ਆਹ ਕੰਮ ਨਹੀਂ ਹੋਣਾ ਚਾਹੀਦਾ।
ਨਹੀਂ, ਐਦਾਂ ਕਿਉਂ ਹੋ ਰਿਹਾ ਵਾ? ਅੱਧੇ ਪੰਜਾਬੀ ਕਹਿੰਦੇ ਆ ਵੀ ਰੱਖਣਾ, ਅੱਧੇ ਕਹਿੰਦੇ ਆ ਨਹੀਂ ਰੱਖਣਾ, ਉਹਦਾ ਕੀ ਮੇਨ?
ਵੋਟਾਂ ਦਾ ਚੱਕਰ ਆਈ ਸਾਰਾ, ਉਹਨਾਂ ਨੂੰ ਪਤਾ ਵੀ ਪ੍ਰਵਾਸੀ ਕਿੱਥੇ ਵੋਟਾਂ ਨਹੀਂ ਪਾਉਂਦੇ, ਹੁਣ ਵੋਟਾਂ ਆਉਣ ਵਾਲੀਆਂ ਨੇ ਜੀ, ਆਹੀ ਰੌਲਾ ਇੱਦਾਂ ਹੀ ਚੱਲਣਾ ਜੀ। ਆਹ ਵੋਟਾਂ ਦਾ ਰੌਲਾ ਵਾ, ਵੋਟਾਂ ਬਣਾਉਣ ਵਾਲੇ ਕੌਣ ਆ? ਸਾਡੀ ਸਰਕਾਰਾਂ। ਇਹਨਾਂ ਨੂੰ ਜ਼ਮੀਨਾਂ ਦੇਣ ਵਾਲੇ ਕੌਣ ਆ? ਸਰਕਾਰਾਂ। ਜੇ ਇਹਨਾਂ ਨੂੰ ਅਧਿਕਾਰ ਮਿਲਿਆ ਜ਼ਮੀਨ ਖਰੀਦਣ ਦਾ ਤਾਂ ਜ਼ਮੀਨਾਂ ਖਰੀਦ ਰਹੇ ਆ। ਜੇ ਆਪਾਂ ਮੱਥਾ ਲਾਈਏ ਤਾਂ ਸਰਕਾਰਾਂ ਨਾਲ ਮੱਥਾ ਲਾਈਏ। ਅਸੀਂ ਆਖੀਏ ਵੀ ਤੁਸੀਂ ਆਧਾਰ ਕਾਰਡ ਕਿਉਂ ਬਣਾਏ ਇਹਨਾਂ ਦੇ ਉੱਤੇ, ਅਸੀਂ ਆਖੀਏ ਵੀ ਇਹਨਾਂ ਨੂੰ ਜ਼ਮੀਨ ਦਾ ਅਧਿਕਾਰ ਦਾ ਕਿਉਂ ਦਿੱਤਾ, ਪਰ ਐਵੇਂ ਨਹੀਂ ਵੀ ਆਪਾਂ ਰੇਹੜੀਆਂ ਕਿਸੇ ਦੇ ਮੁੱਧੀਆਂ ਮਾਰ ਦਈਏ, ਅਸੀਂ ਹੋਰ ਮਾਰ ਦਈਏ। ਆਹ ਸਟੰਟ ਚੱਲ ਰਿਹਾ ਵਾ ਜਿੱਥੇ ਵੀ ਦੋ ਚਾਰ ਪ੍ਰਵਾਸੀ ਦਿੰਦੇ ਆ।
ਤੁਹਾਡੇ ਹਿਸਾਬ ਨਾਲ ਜਿਹੜੇ ਰੇਹੜੀਆਂ ਲਾਉਂਦੇ ਸਹੀ ਹੈ?
ਅੰਕਲ ਜੀ ਦੇਖੋ ਜੀ, ਜਦੋਂ ਕਾਰਪੋਰੇਸ਼ਨ ਪੈਸੇ ਲੈਂਦੀ ਆ 15-1500 ਰੁਪਈਆ, ਮੈਂ ਦੇਖ ਕੇ ਆਇਆ ਫੀਸਾਂ ਜੌਨ ਡੀ ਦੇ ਵਿੱਚ ਚਲੋ, ਉਹਨਾਂ ਨੇ 15-1500 ਰੁਪਏ ਲੈਂਦੀ ਆ। ਜੋ 15-1500 ਰੁਪਏ ਫੀਸ ਲੈ ਰਹੀ ਹੈ ਮਹੀਨੇ ਦੀ ਤਾਂ ਸਹੀ ਆ।
ਗੱਲ ਸੁਣੋ, ਨਹੀਂ ਇਹ ਤਾਂ ਜੌਨ ਡੀ ਨਾਲ ਮੇਰੇ ਕੋਲ ਚੱਲੋ। ਇੱਥੇ ਮੇਰੇ ਦੋਸਤ ਨੇ ਵੀ ਲਾਈ ਸੀਗੀ, ਉਹਨਾਂ ਨੇ 1500 ਰੁਪਏ ਮਹੀਨੇ ਦੀ ਪਰਚੀ ਕੱਟੀ ਸੀਗੀ।
ਟਿੱਟੂ ਜੀ, ਇੱਕ ਮਹਿਲਾ ਨੂੰ ਮਾਰਿਆ ਗਿਆ ਸੀ, ਉਹ ਤਿਵਾਰੀ ਸੀ, ਬੜਾ ਉਹਦਾ ਮੁੱਦਾ ਬੜਾ ਭਖਿਆ ਕਿ ਉਹ ਮਹਿਲਾ, ਲੇਕਿਨ ਉਹ ਕੌਰ ਆਪਣੇ ਪਿੱਛੇ ਲਾਉਂਦੀ ਸੀ, ਕੌਰ ਲਾਉਂਦੀ ਸੀ ਤੇ ਕੌਰ ਲਾ ਕੇ ਉਹ ਅਸ਼ਲੀਲ ਕੰਟੈਂਟ ਆਪਣੇ ਇੰਸਟਾਗ੍ਰਾਮ ਤੇ ਚੜ੍ਹਦੀ ਸੀ।
ਨਾਲ ਲਾਓ।
ਹੁਣ ਦੱਸੋ, ਇਦਾਂ ਦੀ ਮਹਿਲਾ ਨੂੰ ਸ਼ੂਟ ਨਹੀਂ ਕੀਤਾ ਜਾਂਦਾ, ਬਾਹਰ ਨਹੀਂ ਕੱਢਿਆ ਜਾਂਦਾ?
ਦੇਖੋ ਜੀ, ਦੇਖੋ ਜੀ, ਕਾਨੂੰਨ ਬਣਾਓ, ਆਪ ਨਾ ਹਥਿਆਰ ਹੱਥ 'ਚ ਚੱਕੋ।
ਹੈ ਉਹ ਪ੍ਰਵਾਸੀ ਸੀ ਮਹਿਲਾ।
ਜੇ ਆਪਾਂ ਆਪ ਹੀ ਕੰਮ ਕਰਨੇ ਸਾਰੇ, ਤਾਂ ਫਿਰ ਆਪਾਂ ਐਂ ਕਰਦੇ ਹਾਂ ਵੀ ਥਾਣੇ ਬੰਦ ਕਰ ਦਿੰਦੇ ਆ, ਕੋਰਟਾਂ ਬੰਦ ਕਰ ਦਿੰਦੇ ਆ। ਕਾਨੂੰਨ ਦੇ ਤਾਕਤ ਵਿੱਚ, ਕਾਨੂੰਨ ਦੇ ਤਾਕਤ ਵਿੱਚ, ਕਾਨੂੰਨ ਦੇ ਤਾਕਤ ਵਿੱਚ ਤਾਕਤ ਬਹੁਤ ਹੈਗੀ ਯਾਰ।
ਜਿਹਨੂੰ ਕਾਨੂੰਨ ਤੇ ਬਣੇ ਹੋਏ ਸੀ ਤਾਂ ਵੀ ਉਹ ਗਾਇਬ ਹੀ ਸੀ।
ਕੋਈ ਵੀ ਬੰਦਾ ਜਿਹੜਾ ਆਪਦੇ ਹੱਥ 'ਚ ਕਾਨੂੰਨ ਲੈਂਦਾ ਵਾ, ਮੈਂ ਉਹਦੇ ਖਿਲਾਫ ਹਾਂ ਜੀ, ਸਿੱਧੀ ਗੱਲ ਆ।